ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਆਇਲ ਤੋਂ। ਢਾਣੀ ਦੇ ਵਿੱਚ ਬਾਈ ਹਰਾਂ ਦਾ ਘਰ ਆ ਤੇ ਜ਼ਿਲ੍ਹਾ ਫਰੀਦਕੋਟ ਪੈ ਜਾਂਦਾ ਤੇ ਤਹਿਸੀਲ ਸਾਦਿਕ ਪੈ ਜਾਂਦੀ ਆ। ਬਹੁਤ ਚੰਗੇ ਜਾਨਵਰ ਹੈਗੇ ਆ ਬਾਈ ਹਰਾਂ ਕੋਲੇ, ਪ੍ਰੋਪਰ ਰਿਕਾਰਡ ਆ। ਜਿਹੜਾ ਸੀਮਨ ਲੱਗਿਆ ਅੱਗੇ ਉਹਦਾ ਵੀ ਰਿਕਾਰਡ ਹੈਗਾ ਤੇ ਜਿਹੜੇ ਸੀਮਨ ਦੀ ਆਪ ਹੈਗੀ ਆ ਉਹਦਾ ਵੀ ਰਿਕਾਰਡ ਹੈਗਾ। ਬਾਕੀ ਦੁੱਧ ਰਿਕਾਰਡ ਦੀ ਗੱਲ ਕਰੀਏ ਨਾ, ਬਹੁਤ ਚੰਗਾ ਦੁੱਧ ਰਿਕਾਰਡ ਆ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ।
ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਜੀ।
ਠੀਕ ਆ, ਨਾਂ ਦੱਸਿਓ ਜੀ ਆਪਣਾ।
ਪੰਜਾਬ ਸਿੰਘ ਜੀ।
ਪੰਜਾਬ ਸਿੰਘ, ਠੀਕ ਆ ਬਾਈ, ਆਪਣਾ ਨੰਬਰ ਵੀ ਦੱਸ ਦਿਓ ਜੀ।
7886690291।
ਠੀਕ ਆ, ਤੇ ਇਹ ਮੱਝ ਆਪਣੇ ਘਰ ਦੀ ਹੈ ਬਾਈ?
ਹਾਂ, ਘਰ ਦੀ ਹੈ ਬਾਈ ਜੀ।
ਠੀਕ ਆ, ਤੇ ਕਿੰਨਵਾਂ ਸੂਆ ਸੂਣਾ ਜੀ ਇਹਨੇ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਠੀਕ ਆ, ਤੀਜਾ ਸੂਆ ਸੂਣਾ।
ਹਾਂਜੀ,
ਕਿੰਨੇ ਦਿਨ ਲੈ ਜੂਗੀ?
ਕੋਈ 2-4 ਦਿਨ ਜੀ।
2-4 ਦਿਨ ਲੈ ਜੂ। ਠੀਕ ਆ, ਤੇ ਆਪ ਕਿਹੜੇ ਸੀਮਨ ਦੀ ਹੈ ਜੀ?
ਆਪ ਇਹ ਲਾਡਲਾ ਦੀ ਹੈ ਜੀ।
ਆਪ ਲਾਡਲੇ ਬੁੱਲ ਦੀ। ਠੀਕ ਹੈ, ਤੇ ਮਾਂ ਇਹਦੀ ਰੈਡੋ ਦੀ।
ਹਾਂਜੀ, ਮਾਂ ਇਹਦੀ ਰੈਡੋ ਦੀ ਏ। ਹਾਂ,
ਤੇ ਅੱਗੇ ਨਾਨੀ ਵੀ ਦੱਸ ਦੇ ਕਿਹੜੇ ਸੀ?
ਨਾਨੀ ਸਰਕਾਰੀ ਸੀਮਨ ਦੀ ਪੰਜਵੇਂ ਥਾਂ ਆ ਗਈ ਸੀ।
ਠੀਕ ਆ, ਯਾਨੀ ਕਿ ਬਹੁਤ
ਤੇ ਮਾਂ ਥੱਲੇ ਵੀ ਥੱਲੇ 20 ਲੀਟਰ ਦੁੱਧ ਚੋਇਆ ਸੀ।
ਠੀਕ ਆ ਜੀ।
ਇਹਦੇ ਥੱਲੇ ਉਹੀ 17 ਕਿਲੋ ਚੋਇਆ ਪਿਛਲੇ ਸੂਏ ਦੂਜੇ।
ਠੀਕ ਆ, ਤੇ ਗਾਂ ਨਾਨੀ ਦਾ ਵੀ 20 ਕਿਲੋ ਸੀ।
ਹਾਂ, ਨਾਨੀ ਦਾ ਵੀ 20 ਕਿਲੋ ਸੀ।
ਠੀਕ ਆ ਵੀ ਯਾਨੀ ਕਿ ਚੰਗੇ ਦੁੱਧ ਰਿਕਾਰਡ ਵਾਲਾ ਅਸਲਾ।
ਹਾਂਜੀ, ਹਾਂ, ਇਹਦੇ ਥੱਲੇ ਉਹੀ 17 ਚੋਇਆ, 17 ਹੀ ਦੱਸਦੇ ਆ।
ਠੀਕ ਆ, ਹੁਣ ਲਾਡਲੇ ਦਾ ਬੁੱਲ ਲੱਗਿਆ ਇਹਦੇ?
ਇਹ ਆਪ ਲਾਡਲੇ ਦੀ ਹੈ ਜੀ।
ਆਪ ਲਾਡਲੇ ਦੀ ਹੈ।
ਅੱਗੇ 53 ਦੱਸਦਾ ਸੀ IRB ਦਾ 53 10 ਜਿਹੜਾ ਉਹ।
53 ਦੱਸਦਾ ਅੱਗੇ CR ਬਈ। ਠੀਕ ਆ, ਤੇ ਇਹ 17 ਕਿਲੋ ਦੁੱਧ ਪਾ ਦਿੰਦੀ ਹੈ ਬਈ?
ਹਾਂਜੀ ਹਾਂਜੀ,
ਠੀਕ ਆ, ਤੇ ਦਿਨ ਲੈ ਜੂ 2-4 ਦਿਨ?
ਹਾਂ, 5 ਦਿਨ ਵੀ ਲੈ ਸਕਦੀ, 4 ਵੀ ਲੈ ਸਕਦੀ ਹੈ।
ਠੀਕ ਆ। ਲਓ ਵੀ ਸਿੰਗ ਕੁਆਲਿਟੀ ਦੀ ਗੱਲ ਕਰੀਏ ਨਾ, ਬਿਲਕੁਲ ਕੁੰਡਾ ਸਿੰਗ ਆ, ਸੋਹਣੇ ਮੂੰਹ ਮੱਥੇ ਦੇ ਵਿੱਚ ਆ। ਜੇ ਗੱਲ ਕਰੀਏ ਦੋਸਤੋ ਜੈਡ ਬਲੈਕ ਆ, ਕੋਈ ਵਾਲ ਪੂਛ 'ਚ ਚਿੱਟਾ ਹੈ ਨਹੀਂਗਾ ਤੇ ਨਾ ਕੋਈ ਮੱਥੇ 'ਚ ਆ ਦੋਸਤੋ, ਬਿਲਕੁਲ ਸਾਫ ਸੁਥਰੀ ਆ ਦੋਸਤੋ। ਤੀਜਾ ਸੂਆ ਕਰਮ ਵਾਲੀ ਨੇ ਸੂਣਾ। ਢਾਂਚੇ ਦੀ ਗੱਲ ਕਰੀਏ, ਬਹੁਤ ਬੋਡੀ weight ਭਾਰ ਇਹਦੀ ਆ ਜੇ ਗੱਲ ਕਰੀਏ, ਤੇ ਥਣ ਹਵਾਨੇ ਦੀ ਸਾਫ ਸੁਥਰੀ ਆ, ਵੇਖ ਸਕਦੇ ਆ ਉੱਪਰ ਤੋਂ ਲੈ ਕੇ ਥੱਲੇ ਤਾਈਂ ਹਵਾਨਾ ਪੂਰਾ ਖੁੱਲਾ ਤਿਆਰ ਕੀਤਾ HF ਗਾਂ ਵਰਗਾ। ਇਹ ਥਣਾਂ ਦਾ ਸਾਈਜ਼ ਵੀ ਬਿਲਕੁਲ ਸਾਫ ਸੁਥਰਾ, ਦੋਨੇ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਆ ਜਿਹੜੀ ਕਰਵਾਉਣੇ ਆ, ਵੇਖ ਸਕਦੇ ਆ। ਬਾਕੀ ਸੀਲ ਸਾਊ ਦੀ ਗੱਲ ਕਰੀਏ ਨਾ, ਕਰਮ ਵਾਲੀ ਸੀਲ ਸਾਊ ਬਹੁਤ ਆ। ਬਾਈਆਂ ਦੇ ਜਿਵੇਂ ਮਰਜ਼ੀ ਕੋਈ ਹੱਥ ਲਾਈ ਜਾਵੇ, ਸੇਮ ਸਾਈਜ਼ ਦੇ ਵਿੱਚ ਥਣ ਆ, ਕੋਈ ਦੋਸਤੋ ਵੱਡਾ ਛੋਟਾ ਨਹੀਂ, ਕੋਈ ਐਡੀ ਭਾਲ ਨਹੀਂ ਪਾਈ, ਮਾੜੀ ਮੋਟੀ ਹੈਗੀ ਜ਼ਰੂਰ ਆ ਪਰ ਐਡੀ ਨਹੀਂ ਪਾਈ। ਬਾਕੀ 5-4 ਦਿਨ ਸੂਣ ਦੇ ਵਿੱਚ ਚੱਲ ਜਾਂਦੀ, ਇਹਦਾ ਹਵਾਨਾ ਇਹਨੇ ਕਰਮ ਵਾਲੀ ਨੇ ਸੋਹਣਾ ਤਿਆਰ ਕਰ ਜਾਣਾ, ਦੇਖ ਸਕਦੇ ਆ। ਸੋਹਣਾ ਥਣ ਆ, ਹੱਥੀ ਚਵਾਈ ਵਾਲਾ, ਕੋਈ ਛੋਟਾ ਵੀ ਨਹੀਂ। ਤੇ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ, ਬਹੁਤ ਵਜਨ ਵਜੂਦ ਵਾਲੀ ਆ, ਚੰਗਾ ਕੱਦ ਕਾਠ ਆ, ਕੋਈ ਛੋਟੀ ਨਹੀਂ। ਬਾਕੀ ਪ੍ਰੋਪਰ ਰਿਕਾਰਡ ਦੀ ਗੱਲ ਕਰੀਏ, ਸਾਰਾ ਰਿਕਾਰਡ ਬਾਈ ਹਰਾਂ ਕੋਲੇ ਹੈਗਾ ਵੀ ਜਿਹੜੇ ਸੀਮਨ ਦੀ ਆਪ ਹੈਗੀ ਹੈ, ਗਾਂ ਨਾਨੀ ਤਾਈਂ ਦਾ ਰਿਕਾਰਡ ਇਹਨਾਂ ਨੇ ਸਾਂਭ ਕੇ ਰੱਖਿਆ ਹੋਇਆ।
ਬਾਕੀ ਜਿਹੜੇ ਵੀਰ ਦੇ ਪਸੰਦ ਹੋਵੇ, ਆਪਦੀ ਤਸੱਲੀ ਤੁਸੀਂ ਇੱਥੇ ਆ ਕੇ ਕਰ ਲੈਣੀ ਆ, ਕਿਉਂਕਿ ਚੰਗੀ ਚੀਜ਼ ਦੀ ਕੀਮਤ ਚੰਗੀ ਹੋਣੀ ਆ, ਕਿਉਂਕਿ ਪ੍ਰੋਪਰ ਰਿਕਾਰਡ ਹੈਗਾ ਸਾਰਾ, ਦੁੱਧ ਰਿਕਾਰਡ ਚੰਗਾ ਹੈਗਾ, ਅੱਗੇ ਸੀਮਨ ਵੀ ਚੰਗਾ ਲੱਗਿਆ ਤੇ ਆਪ ਵੀ ਚੰਗੇ ਸੀਮਨ ਦੀ ਆ। ਬਹੁਤ ਵਜਨ ਵਜੂਦ ਵਾਲੀ ਆ। ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊ। ਰੇਟ ਆਪਾਂ ਬਾਈ ਤੋਂ ਪੁੱਛ ਕੇ ਕਨਫਰਮ ਕਰ ਲੈਣਾ ਕੀ ਰੇਟ ਕਰਨਾ। ਤੀਜਾ ਸੂਆ ਕਰਮ ਵਾਲੀ ਨੇ ਸੂਣਾ, 17 ਲੀਟਰ ਦੇ ਲਗਭਗ ਇਹ ਦੂਜੇ ਸੂਏ ਪੀਕ ਲੈਵਲ ਤੇ ਚੱਲੀ ਆ। ਅਨੁਮਾਨ ਆ ਵੀ ਐਤਕੀਂ ਵੀ ਸੰਭਾਈ ਦੇ ਹਿਸਾਬ ਨਾਲ ਚੰਗੀ ਸੰਭਾਈ ਆ, ਰਾਜੀ ਪਲੀ ਚੰਗੀ ਆ, ਵੀ ਪਾਉਣਾ ਚਾਹੀਦਾ 17 ਲੀਟਰ ਦੇ ਲਗਭਗ। ਰੇਟ ਇਹਦਾ ਆਪਾਂ ਪੁੱਛ ਦਿੰਨੇ ਆ ਤੁਹਾਨੂੰ। ਕੀ ਕਰ ਦਿਆਂਗੇ ਇਹਦਾ?
ਰੇਟ 2.20 ਕਰਦੇ ਆ ਜੀ।
2.20, ਠੀਕ ਆ। ਥੋੜਾ ਬਹੁਤਾ ਮਾਣ ਤਾਨ ਕਰ ਦਿਆਂਗੇ?
ਆ, ਮਾਣ ਤਾਨ ਮਾੜਾ ਮੋਟਾ ਕਰ ਦਿਆਂਗੇ।
ਠੀਕ ਆ। ਲਓ ਵੀ, 2,20,000 ਰੁਪਈਆ ਡਿਮਾਂਡ ਆ, ਮੌਕੇ ਤੇ ਥੋੜਾ ਬਹੁਤਾ ਮਾਣ ਤਾਨ ਹੋ ਜੂ। ਜਿਹੜੇ ਵੀਰ ਦੇ ਪਸੰਦ ਹੋਵੇ, ਆਪਦੀ ਤਸੱਲੀ ਤੁਸੀਂ ਇੱਥੇ ਆ ਕੇ ਕਰ ਲੈਣੀ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ, ਜਿਹੜੇ ਵੀਰ ਦੇ ਪਸੰਦ ਹੋਵੇ ਆਪਦੀ ਤਸੱਲੀ ਕਰਿਓ ਜੇ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।